ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ ਨਾਲ। ਆਜੋ ਬਾਈ ਜੀ।
ਆ ਗਿਆ ਓਏ।
ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਪੂਰੇ ਵਧੀਆ।
ਵਧੀਆ। ਨਾਮ ਤੇ ਐਡਰੈਸ ਬੋਲ ਦਿਓ,
ਨਾਮ ਹਰਦੀਪ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
Mobile number.
ਛਿਹੱਤਰ ਪੰਜ ਅਠੱਤਰ ਚੌਦਾਂ ਅੱਠ ਬਿਆਸੀ।
ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਦਿਆਂ, ਕਿਹੜਾ ਸੂਆ ਸੂਈ ਹੈ?
ਆਹ ਹੀ
ਇਧਰੋਂ। ਹਾਂਜੀ,
ਇਹ ਤਾਂ ਪਹਿਲਾਂ ਹੀ ਸੂਈ ਵੀ ਸੀ ਡਾਕਟਰ,
ਕਿੰਨਾ ਟਾਈਮ ਹੋ ਗਿਆ ਸੂਈ?
ਸੂਈ ਨੂੰ ਤਾਂ ਇਹਨੂੰ ਹੋ ਗਏ ਸੀ ਸੱਤ ਕੁ ਮਹੀਨੇ।
ਠੀਕ ਆ।
ਇਹ ਦਿੰਦੀ ਸੀ ਦੁੱਧ ਛੇ ਸੱਤ ਲੀਟਰ।
ਹੂੰ
ਇਹਦੇ ਟੀਕਾ ਗਲਤ ਲੱਗ ਗਿਆ ਸਾਥੋਂ, ਹੁਣ ਤਾਂ ਬਸ ਜਮਾਂ ਹੀ ਸੁਕਾ ਗਈ।
ਹੂੰ ਦੁੱਧ ਹੈ ਨਹੀਂ ਹੁਣ।
ਕੱਲੇ ਥਣ ਧਾਰਾਂ ਹੀ ਆ ਬਸ, ਪਾਸ ਥਣ ਚਾਰੇ ਚ ਦਿਖਾਉਂਦੀ ਆ।
ਹੂੰ
ਆ ਦੇਖ ਇਧਰ ਦੀ ਕਰ ਲਾ ਜੇ।
ਹੂੰ ਹੂੰ ਲੈ ਥਣ ਪਾਸ ਹੋ ਜਾਣਗੇ।
ਆ ਬਸ ਐ ਆ ਦੋ ਦੋ ਧਾਰਾਂ ਜੀ ਚਾਰਾਂ ਚ।
ਹੂੰ
ਆ ਦੇਖ ਇਹ ਚੋਂ ਵੀ ਬਸ ਧਾਰ ਜੀ,
ਹੂੰ
ਆ ਦੇਖ ਇਹ ਚੋਂ ਵੀ।
ਹੂੰ
ਇਹ ਨਾ ਟੀਕਾ ਯਾਰ ਗੱਲ ਦੇ ਇਹਨੂੰ ਹੋਇਆ ਸੀ ਬੁਖਾਰ, ਲੈਣ ਬੁਖਾਰ ਦਾ ਗਏ ਸੀ, ਚੱਕ ਕੇ ਭੁਲੇਖੇ ਨਾਲ ਲੱਗ ਗਿਆ ਦੂਜਾ।
ਹੂੰ ਹੂੰ ਅੱਛਾ, ਦੁੱਧ ਸੁਕਾ ਗਈ।
ਦੁੱਧ ਸੁਕਾ ਦੁੱਧ ਸੁਕਾਉਣ ਵਾਲੇ ਹੀ ਲੱਗਿਆ ਸੀ ਇਹਦੇ।
ਖੋਲ ਦੇ ਭਾਈ, ਤੋੜ ਕੇ ਦਿਖਾ ਦੇ।
ਹੂੰ ਇਹ ਲਈ ਤਾਂ ਐ ਸੀ ਵੀ ਚੱਲ ਪਾਲ ਲਾਂਗੇ, ਬੱਚੀ ਦੀ ਜਾਤ ਬਰੀਡ ਆ ਗਈ ਬਹੁਤ ਜ਼ਿਆਦੇ।
ਹੂੰ ਜਾਤ ਬਰੀਡ ਦਾ ਫੁੱਲ ਆ, ਪੈਂਟ ਬਹੁਤ।
ਹੂੰ ਹਾਂ, ਅੰਦਰੋਂ ਇਹ ਬਿਲਕੁਲ ਸਹੀ ਆ।
ਠੀਕ ਆ।
ਆਪਾਂ ਇਹਦੇ ਦਵਾਈ ਵੀ ਮੇਰੇ ਕੋਲੇ ਤਾਂ ਵੀਹ ਪੱਚੀ ਦਿਨ ਹੋ ਗਏ ਮੈਨੂੰ ਤਾਂ ਵੀ ਮੈਂ ਕੀ ਆ ਦੁੱਧ ਵੱਧ ਜੇ ਟੀਕੇ ਦਾ ਅਸਰ ਖਤਮ ਹੋ ਕੇ, ਪਰ ਨਹੀਂ ਵਧੀ ਬਾਈ ਇਹ।
ਹੂੰ ਹੂੰ ਤੇ ਮੁੱਲ ਕੀ ਇਹਦਾ? ਜਾਇਜ਼ ਆ ਫਿਰ।
ਉਹ ਮੁੱਲ ਇਹਦਾ ਕੀ ਕਰਨਾ ਹੁਣ ਆਪਾਂ, ਬਾਜਾ ਕੁਛ ਕਹੇ ਆ ਛੇ ਹਜ਼ਾਰ ਰੁਪਏ ਦੂਈ ਦੇ ਦਾਂਗੇ ਹੈ।
ਹੂੰ ਠੀਕ ਆ ਬਾਈ, ਛੇ ਹਜ਼ਾਰ।
ਜੇ ਮੰਨ ਲਾ ਬੱਚੀ ਰਾਸ ਆ ਗਈ, ਹੂੰ
ਹੂੰ ਠੀਕ ਆ।
ਰਾਸ ਆਊ ਅੰਦਰ ਕੋਈ ਦਿੱਕਤ ਨਹੀਂ, ਉਹ ਦਵਾਈ ਦਵਾਈ ਧਰਾਤੀ ਚਾਹੇ ਅਗਲਾ ਉਹਦਾ ਹੱਥ ਪਵਾ ਕੇ ਲੈ ਜੇ।
ਹੂੰ
ਇਹ ਮੇਰੀਆਂ ਤਾਂ ਖਰਾਬ ਜੀਆਂ ਹੋ ਗਈਆਂ ਦੋਨੇ ਬਸ ਬੇਕਾਰ ਦੀਆਂ। ਤੂੰ ਰੰਗਬਾਜ਼ ਮਬੂਥੀ ਬਾਥੀ ਦੇਖ ਭੈਣੇ।
ਸਹੀ ਗੱਲ ਆ ਬਾਈ, ਫੇਸ ਦੇਖੋ।
ਹੂੰ
ਛੇ ਹਜ਼ਾਰ ਰੁਪਈਆ ਮੁੱਲ, ਜਮਾਂ ਜਾਇਜ਼ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ।
ਮਾਂ ਦਾ ਛੋੜ ਛਾੜ ਕਰ ਦਾਂਗੇ, ਚੱਲ ਕੋਈ ਗੱਲ ਨਹੀਂ। ਉਹ ਵੀ ਹੁਣ
ਅੱਗੇ ਦੋ ਨੰਬਰ ਤੇ ਕਿਹੜਾ ਸੂਆ ਸੂਈ ਵੀ ਆ?
ਇਹ ਵੀ ਪਹਿਲਾ ਹੀ ਪਹਿਲਾ ਮੰਨ ਲਾ ਦੂਜਾ ਮੰਨ ਲਾ ਛੇ ਦੰਦ ਹੋਈ ਆ ਮੂੰਹੋਂ।
ਛੇ ਦੰਦ ਹੋ ਗਏ।
ਹਾਂ, ਇਹਨੂੰ ਆਪਾਂ ਨੂੰ ਕਹਿ ਕੇ ਦਿੱਤੀ ਸੀ ਵੀ ਦੋ ਮਹੀਨੇ ਦੀ ਸੂਈ ਵੀ ਆ, ਇਹਨੂੰ ਵੀ ਵੀਹ ਪੱਚੀ ਦਿਨ ਹੋ ਗਏ ਮੇਰੇ ਕੋਲੇ।
ਹੂੰ ਹੂੰ
ਆ ਦੇਖ ਇਹਦੇ ਨਾਲ ਆਹ ਹੋ ਗਈ ਸੀ, ਹਾਂ ਚੌਦਾਂ ਪੰਦਰਾਂ ਭਾਲ ਨਹੀਂ ਉਹ ਕੀ ਮਟਾਈਟਸ ਜੀ ਸਿੱਧੀਆਂ ਵਾਲੀ, ਹੂੰ ਇਨਫੈਕਸ਼ਨ ਜੀ ਇਹ ਤਿੰਨ ਸਹੀ ਆ, ਇੱਕ ਨੂੰ ਅੱਜ ਵੀ ਹੈਗੀ ਆ ਪਰਲੇ ਨੂੰ ਜਿਹੜਾ ਵਧਿਆ ਦਿਖਦਾ।
ਪਾਲ ਜੀ। ਹੂੰ ਮਸਟ ਮਰ ਠੀਕ ਆ, ਮਸਟਰਡਸ ਠੀਕ। ਹੂੰ ਮਗਰਲਾ।
ਹਾਂ ਆਪਾਂ ਤਾਂ ਮਹਿੰਗੀ ਵੀ ਇਹ ਵੀ ਬਹੁਤ ਲਈ ਸੀ ਕਿ ਬੱਚੀ ਦਾ ਮੇਰਾ ਦੇਖ ਛੇ ਫੁੱਟ ਕੱਦ ਆ, ਮੇਰੇ ਬਰਾਬਰ ਆ, ਉੱਚੀ ਲੰਮੀ ਕਿੰਨੀ ਆ।
ਹੂੰ ਹੂੰ
ਨਾ ਆਪਾਂ ਤੋਰ ਕੇ ਦਿਖਾ ਦਿੰਨੇ ਆ।
ਹੂੰ
ਤੇ ਆਪਾਂ ਤੋਂ ਨਹੀਂ ਇਹ ਇਹ ਕਰਾਉਂਦੀ ਆ ਥੋੜੀ ਜੀ ਮਿਹਨਤ।
ਹੂੰ।
ਇਹ ਭਾਈ ਫਿਰ ਮੈਥੋਂ ਨਹੀਂ ਹੋਈ ਨਹੀਂ ਹੁੰਦੀ ਨਹੀਂ, ਤਾਂ ਹੀ ਆਪਾਂ ਦੇਣੀ ਆ ਵੀ ਚੱਲ ਜੇ ਕੋਈ ਮਿਹਨਤ ਕਰਨ ਵਾਲਾ ਹੋਇਆ ਦੇ ਦਾਂਗੇ ਆਪਾਂ ਯਾਰ।
ਹੂੰ ਹੂੰ ਠੀਕ।
ਲੈ ਤੇ ਜੇ ਬੱਚੀ ਤੋਂ ਐ ਦੇਖ ਵੀ ਰਾਤ ਆ ਗਈ, ਕਹਿਣ ਦੀ ਵੀ ਲੋੜ ਨਹੀਂ, ਅਗਲੇ ਨੇ ਆਪ ਹੀ ਦੇਖ ਲੈਣੀ ਆ।
ਹੂੰ ਸਹੀ ਗੱਲ ਆ ਬਾਈ।
ਹੂੰ, ਪਰ ਆ ਜਿਹੜੀ ਦਿੱਕਤ ਹੈਗੀ ਆ ਤੇ ਇਹ ਹੈਗੀ ਹੋਈ ਆ।
ਦੁੱਧ ਦੁੱਧ ਕਿੰਨਾ ਹੁਣ?
ਹੁਣ ਤਾਂ ਬਾਈ ਪੰਜ ਕਿਲੋ ਆ ਯਾਰ, ਕੋਈ ਤੇ ਟੀਕੇ ਟੂਕੇ ਨਾਲ ਕੁਛ ਇਨਫੈਕਸ਼ਨ ਚ ਸੁਕਾ ਜਾਂਦੀਆਂ।
ਹੂੰ ਠੀਕ ਆ।
ਹੂੰ, ਜਦੋਂ ਇਨਫੈਕਸ਼ਨ ਸੈੱਟ ਹੋ ਗਈ ਦੁੱਧ ਤੇ ਤਾਂ ਉੱਥੇ ਆ ਜਾਣਾ। ਲੈ ਇਹਦੇ ਥਣ
ਹੂੰ
ਲੈ ਆ ਤਾਂ ਦੇਖ, ਚਵਾਈ ਬਾਈ ਬਾਹਲੀ ਚੰਗੀ ਸੀ ਡਾਕਟਰ
ਚਵਾਈ ਚਵਾਈ ਚੰਗੀ ਹੈ ਨਾ। ਹੂੰ
ਇਹ ਤਾਂ ਹੁਣ। ਲੈ
ਹੂੰ
ਠੀਕ ਆ, ਇਹ ਚਾਹੇਗੀ ਆ, ਇਹ ਚਾ ਕੱਲੇ ਆ ਦੇਖ, ਇਹ ਦੇਖ ਤਾਂ ਹੀ ਇਹ ਤਕਲੀਫ ਮੰਨਦੀ ਹੈ ਇਹਦੀ।
ਇਹ 'ਚ ਹੈਗੀ ਆ ਨਾ। ਹੂੰ ਹੂੰ ਤੇ ਮੁੱਲ ਕੀ ਮੁੱਲ ਕੀ ਹੈ ਜਾਇਜ਼ ਜਿਹਾ?
ਊਂ ਥਣ ਸਹੀ ਆ। ਯਾਰ ਇਹ ਪੰਦਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ ਤਾਂ ਮਾਨ ਤਾਨ ਵੀ ਮਾੜਾ ਮੋਟਾ ਕਰ ਦਾਂਗੇ।
ਮਾਨਤਾਨ ਹੋ ਜਾ। ਜਮਾਂ ਜਾਇਜ਼ ਮੁੱਲ ਆ ਬਾਈ, ਪੰਦਰਾਂ ਹਜ਼ਾਰ ਰੁਪਇਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ।
ਹੂੰ,
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਉਂਦਾ ਜਾਂ
ਹਾਂ ਲਿਜਾਵੇ ਅਗਲਾ ਆਪਦੀ ਦੇਖ ਕੇ ਤਸੱਲੀ ਕਰਕੇ, ਕਿਉਂ ਆਪਾਂ ਦੱਸਤਾ ਵੀ ਆਹ ਦਿੱਕਤ ਹੋਈ ਆ ਆਪਣੇ ਕੋਲੇ ਤੇ ਹੋਈ ਆ।
ਹੂੰ ਹੋਈ ਹੈ ਹਨਾ।
ਆਪਾਂ ਤਾਂ ਲਈ ਬਹੁਤ ਮਹਿੰਗੀ ਸੀ ਕਿ ਚੌਦਾਂ ਪੰਦਰਾਂ ਕਿਲੋ ਐਡੀ ਵੜ ਕਿਹੜਾ ਦਿੰਦਾ ਹੈਗਾ ਪੰਦਰਾਂ ਹਜ਼ਾਰ ਚ।
ਸਹੀ ਗੱਲ ਆ ਬਾਈ।
ਹੁਣ ਆਪਾਂ ਨੂੰ ਐ ਵੀ ਆਪਾਂ ਤੋਂ ਸਾਂਭਦੀ ਨਹੀਂ, ਕਿਉਂ ਜੇ ਕੋਈ ਸਾਂਭ ਲਏ ਬੰਦੇ ਵਿੱਚ ਬਥੇਰੇ ਹੈਗੇ ਆ ਟ੍ਰੀਟਮੈਂਟ ਵਾਲੇ।
ਹੂੰ ਸਹੀ ਗੱਲ ਆ ਬਾਈ, ਧੰਨਵਾਦ।
ਹੂੰ।